ਮੈਂ ਇੱਥੇ ਗੱਲ ਸਾਂਝੀ ਕਰਾਂ, ਗੁਰੂ ਨਾਨਕ ਸਾਹਿਬ ਦਾ ਇੱਕ ਸੁਪਨਾ ਸੀ। ਪਤਾ ਕੀ ਆ ਗੱਲ ਨੋਟ ਕਰਨ ਵਾਲੀ ਹੈ। ਗੁਰੂ ਨਾਨਕ ਸਾਹਿਬ ਦਾ ਇੱਕ ਸੁਪਨਾ ਹੈ, ਜਿਵੇਂ ਸਾਡੀ ਕੋਈ ਇੱਛਾ ਹੁੰਦੀ ਹੈ ਨਾ, ਇਦਾਂ ਉਹਨਾਂ ਦਾ ਸੁਪਨਾ ਪਤਾ ਕੀ ਸੀ? ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਿਸੋਆ। ਹਰੇਕ ਘਰ ਕਹਿੰਦੇ ਧਰਮਸ਼ਾਲ ਮਤਲਬ ਗੁਰਦੁਆਰਾ ਬਣ ਜਾਵੇ। ਹੁਣ ਗੁਰਦੁਆਰੇ ਵਿੱਚ ਕੀਰਤਨ ਵੀ ਹੁੰਦਾ, ਕਥਾ ਵੀ ਹੁੰਦੀ ਹੈ। ਭਾਵ ਉਹਨਾਂ ਦੇ ਆਖਣ ਦਾ ਹਰੇਕ ਘਰ ਵਿੱਚ ਰੱਬ ਦੀ ਸਿਫਤ ਸਲਾਹ ਹੋਣੀ ਚਾਹੀਦੀ, ਵਡਿਆਈ ਹੋਣੀ ਚਾਹੀਦੀ ਹੈ। ਪਰ ਦੁਖਾਂਤ ਇਸ ਗੱਲ ਦਾ, ਮੈਂ ਵੇਖਦਾ ਹੁੰਦਾ ਵਾਂ ਵੀ ਜਿਵੇਂ ਆਹ ਗੁਰੂ ਘਰਾਂ ਦੇ ਵਿੱਚ ਅਲਮਾਰੀਆਂ ਨੇ ਨਾ, ਜਿਹਦੇ ਵਿੱਚ ਸਟੀਕ ਵੀ ਨੇ, ਜਿਹਦੇ ਵਿੱਚ ਗੁਟਕਾ ਸਾਹਿਬ ਰੱਖੇ ਨੇ, ਤੇ ਸਾਡੇ ਵਰਗੇ ਸਰੀਰਾਂ ਨੂੰ ਆ ਕੇ ਕਈ ਵਾਰ ਮਾਤਾਵਾਂ, ਭੈਣਾਂ, ਬੀਬੀਆਂ ਕੋਈ ਸਰੀਰ ਪੁੱਛਦਾ ਕਿ ਭਾਈ ਸਾਹਿਬ ਜੀ ਇੱਥੇ ਅਲਮਾਰੀ ਕਿੱਥੇ ਹੈ? ਪੁੱਛਿਆ ਜਾਂਦਾ ਦੱਸੋ। ਉਹ ਕਹਿੰਦੇ ਘਰੋਂ ਪੋਥੀਆਂ ਲੈ ਕੇ ਆਏ ਸੀ, ਘਰੋਂ ਗੁਟਕਾ ਸਾਹਿਬ ਲੈ ਕੇ ਆਏ ਸੀ ਇੱਥੇ ਰੱਖਣ ਵਾਸਤੇ। ਮੈਂ ਕਿਹਾ ਕਮਾਲ ਦੀ ਗੱਲ ਵੀ ਇੱਥੋਂ ਤੇ ਤੁਸੀਂ ਬਾਣੀ ਘਰ ਵਿੱਚ ਲੈ ਕੇ ਜਾਣੀ ਸੀ, ਪਰ ਘਰੋਂ ਲਿਆ ਕੇ ਜਿਹੜੀ ਸਾਡੀ ਕਿਤੇ ਦਾਦੀ ਨੇ, ਕਿਤੇ ਨਾਨੀ ਨੇ ਕੋਈ ਗੁਟਕਾ ਸਾਹਿਬ ਰੱਖਿਆ ਸੀ, ਕਿਤੇ ਮਾਂ ਨੇ, ਅੱਜ ਉਹ ਗੁਟਕਾ ਸਾਹਿਬ ਚੁੱਕ ਕੇ ਅਸੀਂ ਗੁਰੂ ਘਰ ਦੇ ਵਿੱਚ ਰੱਖਣੇ ਸਟਾਰਟ ਕਰ ਦਿੱਤੇ। ਕਿਉਂ? ਕਹਿੰਦੇ ਕੋਈ ਪੜ੍ਹਦਾ ਹੀ ਨਹੀਂ ਹੈ। ਕਿਉਂ ਨਹੀਂ ਪੜ੍ਹਿਆ ਜਾਂਦਾ? ਅਖੇ ਜੀ ਸਮਾਂ ਨਹੀਂ ਹੈ, ਮੋਬਾਈਲ ਚਲਾਉਣ ਦੇ ਲਈ ਸਮਾਂ ਹੈ, ਪਾਰਟੀਆਂ ਤੇ ਜਾਣ ਦੇ ਲਈ ਸਮਾਂ ਹੈ, ਘੁੰਮਣ ਦੇ ਲਈ ਸਮਾਂ ਆ। ਹੁਣ ਆ ਗਰਮੀ ਦੀਆਂ ਛੁੱਟੀਆਂ ਜਾਂ ਨਾ ਆਹ ਜੂਨ ਦੇ ਵਿੱਚ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੇ ਕਹਿੰਦੇ ਨੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ, ਉਹ ਵੀ ਕਿਤੇ ਕੁੱਲੂ, ਕਿਤੇ ਮਨਾਲੀ, ਪਤਾ ਨਹੀਂ ਕਿੱਥੇ ਕਿੱਥੇ ਘੁੰਮ ਕੇ ਆਏ, ਕਿੰਨਾ ਖਰਚਾ ਹੋ ਜਾਂਦਾ। ਉਹਦੇ ਲਈ ਸਾਡੇ ਪਾਸ ਵਕਤ ਹੈ, ਬਾਣੀ ਪੜ੍ਹਨ ਦੇ ਲਈ ਸਮਾਂ ਨਹੀਂ, ਇੰਨਾ ਬੇੜਾ ਗਰਕ ਹੋ ਗਿਆ। ਫਿਰ ਕਹਿੰਦੇ ਅਸੀਂ ਦੁਖੀ ਬੜੇ ਹਾਂ। ਫਿਰ ਭਾਈ ਸਾਹਿਬ ਨੂੰ ਇੱਕ ਪਾਟਿਆ ਜਾਂ ਨੋਟ ਜਿਹੜਾ ਕਿਤੇ ਨਹੀਂ ਨਾ ਚੱਲਦਾ, ਉਹ ਫੜਾ ਕੇ ਉਹਨਾਂ ਨੂੰ ਕਹਿੰਦੇ ਭਾਈ ਸਾਹਿਬ ਜੀ ਅਰਦਾਸ ਕਰ ਦਿਓ। ਕਾਹਦੀ? ਸੁੱਖ ਸ਼ਾਂਤੀ ਦੀ ਅਰਦਾਸ ਕਰ ਦਿਓ। ਸੁੱਖ ਸ਼ਾਂਤੀ ਇਦਾਂ ਭਾਈ ਸਾਹਿਬ ਦੇ ਕਹਿਣ ਨਾਲ ਥੋੜੀ ਨਾ ਆ ਜਾਣੀ ਹੈ। ਜੇ ਤੂੰ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਵਿਚਾਰ ਨੂੰ ਲਾਗੂ ਨਹੀਂ ਕਰਦਾ, ਤੇਰੇ ਜੀਵਨ ਵਿੱਚ ਸੁੱਖ ਪੈਦਾ ਨਹੀਂ ਹੋ ਸਕਦੇ। ਸੋ ਇਹ ਗੱਲਾਂ ਸੁਣਨ ਤੱਕ, ਪੜ੍ਹਨ ਤੱਕ ਸੀਮਤ ਨਾ ਰਹੀਏ। ਸਾਡੀ ਤੇ ਵੈਸੇ ਹੀ ਕੋਸ਼ਿਸ਼ ਹੁੰਦੀ ਵੀ ਗੁਰੂ ਦੀ ਵਿਚਾਰ ਆਪ ਦੇ ਨਾਲ ਸਾਂਝੀ ਕੀਤੀ ਜਾਵੇ, ਸਾਡਾ ਫਰਜ਼ ਹੈ ਤੇ ਤੁਹਾਡਾ ਸਾਰਿਆਂ ਦਾ ਫਰਜ਼ ਹੈ ਵੀ ਉਸ ਵਿਚਾਰ ਨੂੰ ਸੁਣ ਕੇ ਆਪਾਂ ਮੰਨ ਲਈਏ। ਖੈਰ ਸਮਾਂ ਸੀਮਤ ਹੈ, ਆਓ ਆਪਾਂ ਸਮਾਪਤੀ ਦੇ ਵੱਲ ਹੋਈਏ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡਾ ਭਾਗ ਗੁਰਮੁਖ ਹਰ ਪਾਏ। ਵੱਡਿਆਂ ਭਾਗਾਂ ਦੇ ਨਾਲ ਜਦੋਂ ਬੰਦਾ ਗੁਰੂ ਦੇ ਵੱਲ ਮੁਖ ਕਰਦਾ ਹੈ, ਹਰ ਪਾਏ ਗੁਰੂ ਦੁਆਰਾ ਉਹ ਹਰੀ ਨੂੰ, ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ, ਰੱਬ ਦੀ ਪ੍ਰਾਪਤੀ ਕਰ ਲੈਂਦਾ। ਨਾਮਹੀਨ, ਜਿਹੜਾ ਬੰਦਾ ਨਾਮ ਤੋਂ ਸੱਖਣਾ ਹੈ, ਕਾਲਖ ਮੁਖ ਮਾਇਆ, ਉਹਦੇ ਮੂੰਹ ਦੇ ਉੱਤੇ ਮਾਇਆ ਦੇ ਮੋਹ ਦੀ ਕਾਲਖ ਹੈ। ਮਤਲਬ ਜਿਹੜਾ ਬੰਦਾ ਨਾਮ ਨਹੀਂ ਜਪਦਾ ਨਾ, ਉਹਦਾ ਮੂੰਹ ਕਾਲਾ ਹੋ ਜਾਂਦਾ ਹੈ, ਉਹ ਆਪਣਾ ਮੂੰਹ ਕਾਲਾ ਕਰਕੇ ਮਾਨੋ ਸਮਾਜ ਤੋਂ ਜਾਂਦਾ ਹੈ। ਤੇ ਜਿਹੜਾ ਨਾਮ ਜਪਦਾ ਉਹ ਮੁਖ ਉਜਲਾ ਕਰਕੇ ਜਾਂਦਾ। ਤੁਸੀਂ ਰੋਜ਼ ਪੜ੍ਹਦੇ ਹੋ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੁਣ ਤੂੰ ਵੇਖ ਆਪਣਾ ਮੁਖ ਉਜਲਾ ਕਰਕੇ ਜਾਣਾ ਕਿ ਮੂੰਹ ਕਾਲਾ ਕਰਕੇ ਪਰਮਾਤਮਾ ਦੇ ਘਰ ਵੱਲ ਚਲੇ ਜਾਣਾ। ਤੇ ਦੂਜੀ ਗੱਲ, ਦਾਗ ਦੋਸ਼ ਮੂੰਹ ਚੱਲਿਆ ਲਾਏ, ਦਰਗਾਹ ਬੈਸਣ ਨਹੀਂ ਜਾਏ। ਜੇ ਮੂੰਹ ਕਾਲਾ ਕਰਕੇ ਜਾਵੇਗਾ ਨਾ ਆਪਣਾ ਵਿਕਾਰਾਂ ਦੀ ਕਾਲਖ ਨਾਲ, ਰੱਬ ਨੇ ਇਹਨੂੰ ਪ੍ਰਵਾਨ ਹੀ ਨਹੀਂ ਕਰਨਾ, ਇਹਦਾ ਜੀਵਨ ਪ੍ਰਵਾਨ ਹੀ ਨਹੀਂ ਕਰਨਾ। ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ, ਖਰੇ ਖਜ਼ਾਨੇ ਪਾਈਆਂ ਖੋਟੇ ਸੱਟੀਆਂ ਬਾਹਰ, ਬਾਹਰੋਂ ਨਿਕਲਣ ਪਾਸੇ ਹੋ ਤੂੰ ਭਾਈ ਪਰੇ ਹੋ। ਜਿਨ੍ਹਾਂ ਦਾ ਮੁਖ ਉਜਲਾ ਉਹ ਬੈਠਣਗੇ ਗੁਰੂ ਦੇ ਕੋਲ। ਸੋ ਜੇ ਹਜੇ ਵੀ ਸਾਡਾ ਮਨ ਮੈਲਾ, ਆਓ ਗੁਰੂ ਦੇ ਕੋਲ। ਹਮ ਮੈਲੇ ਤੁਮ ਉਜਲ ਕਰਤੇ। ਇਹ ਸਤਿਗੁਰੂ ਸਾਡੇ ਮੁਖ ਉਜਲ ਕਰਨ ਦੀ ਸਮਰੱਥਾ ਰੱਖਦਾ ਹੈ।